ਜਠਾਣੀ ਆਪਦੀ ਦਰਾਣੀ ਦੇ ਉੱਪਰ ਤੋਹਮਤਾਂ ਲਾਉਂਦੀ ਸੀ ਕਿ ਜਿਹੜੀ ਦਰਾਣੀ ਆ, ਇਹ ਲੋਕਾਂ ਦੇ ਮੁੰਡਿਆਂ ਨਾਲ ਗੱਲਾਂ ਕਰਦੀ ਆ, ਇਹ ਲੋਕਾਂ ਦੇ ਮੁੰਡਿਆਂ ਨੂੰ ਹੋਟਲਾਂ ਦੇ ਵਿੱਚ ਮਿਲਦੀ ਆ, ਇਹ ਘਰੋਂ ਤਾਂ ਡਿਊਟੀ ਕਰਨ ਲਈ ਜਾਂਦੀ ਆ, ਪਰ ਉੱਥੇ ਜਾ ਕੇ ਆ.ਸ਼.ਕਾਂ ਨਾਲ ਮੌਜ ਮਸਤੀਆਂ ਕਰਦੀ ਆ। ਪਰ ਜਿਹੜੀ ਦਰਾਣੀ ਸੀ, ਉਹਨੇ ਬੜੀਆਂ ਦੁਹਾਈਆਂ ਦਿੱਤੀਆਂ ਕਿ ਮੈਂ ਕਿਸੇ ਨਾਲ ਗਲਤ ਨਹੀਂ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ। ਦਿਓਰ ਨੇ ਵੀ ਆਪਦੀ ਭਰਜਾਈ ਪਿੱਛੇ ਲੱਗ ਕੇ ਦਰਾਣੀ ਨੂੰ ਬਹੁਤ ਕੁੱਟਿਆ ਮਾਰਿਆ ਕਰਨਾ, ਬੜਾ ਤਸ਼ੱਦਦ ਕਰਿਆ ਕਰਨਾ। ਪਰ ਆਖਰ ਨੂੰ ਜਦੋਂ ਰੱਬ ਨੇ ਫੈਸਲਾ ਕੀਤਾ ਤਾਂ ਜਿਹੜੀ ਜਠਾਣੀ ਦਰਾਣੀ ਤੇ ਤੋਹਮਤਾਂ ਲਾਉਂਦੀ ਸੀ, ਕਰੈਕਟਰ ਤੇ ਉਂਗਲਾਂ ਚੁੱਕਦੀ ਸੀ, ਉਹੋ ਹੀ ਜਠਾਣੀ ਹੋਟਲ ਦੇ ਵਿੱਚ ਕਿਸੇ ਬੰਦੇ ਦੇ ਨਾਲ ਫੜੀ ਜਾਂਦੀ ਹੈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਭੈਣ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਵਿਚਾਰੀ ਨੇ ਆਪਦੇ ਸਹੁਰੇ ਪਰਿਵਾਰ ਦੇ ਵਿੱਚ ਬੜੀ ਨਰਕ ਭਰੀ ਜ਼ਿੰਦਗੀ ਕੱਟੀ, ਬੜਾ ਤਸ਼ੱਦਦ ਝੱਲਿਆ। ਤੇ ਉਸ ਤਸ਼ੱਦਦ ਦਾ ਕਾਰਨ ਕੀ ਸੀਗਾ? ਜਠਾਣੀ। ਜਠਾਣੀ ਨੇ ਇਹੋ ਜਿਹੇ ਕੰਮ ਕੀਤੇ ਜੋ ਤੁਸੀਂ ਸੁਣ ਕੇ ਇੱਕ ਵਾਰੀ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਭੈਣ ਕਹਿੰਦੀ, ਮੈਂ ਪੜ੍ਹੀ ਲਿਖੀ ਸੀਗੀ, ਮੈਂ ਏਐਨਐਮ ਦਾ ਕੋਰਸ ਕੀਤਾ ਹੋਇਆ ਸੀਗਾ। ਚਲੋ ਜੀ, ਕਹਿੰਦੀ ਮੇਰੇ ਪਿਓ ਨੇ ਰਿਸ਼ਤਾ ਲੱਭਿਆ, ਮੇਰਾ ਵਿਆਹ ਕਰ ਦਿੱਤਾ ਜਾਂਦਾ। ਮੁੰਡੇ ਨੂੰ ਪੰਜ ਛੇ ਕਿੱਲੇ ਜ਼ਮੀਨ ਆਉਂਦੀ ਸੀਗੀ। ਜਿਹਦੇ ਨਾਲ ਮੇਰਾ ਵਿਆਹ ਹੁੰਦਾ, ਉਹ ਸੱਤ ਅੱਠ ਕਲਾਸਾਂ ਪੜ੍ਹਿਆ ਹੁੰਦਾ, ਖੇਤੀਬਾੜੀ ਕਰਦਾ ਹੁੰਦਾ। ਕਹਿੰਦੀ ਚਲੋ ਜੀ, ਮੈਂ ਵੀ ਏਐਨਐਮ ਦਾ ਕੋਰਸ ਕੀਤਾ ਸੀ, ਮੈਨੂੰ ਵੀ ਕੋਈ ਪੱਕਾ ਨਹੀਂ ਸੀ ਪਤਾ ਵੀ ਹਜੇ ਨੌਕਰੀ ਮਿਲਣੀ ਆ ਜਾਂ ਨਹੀਂ ਮਿਲਣੀ। ਕਹਿੰਦੀ ਮੈਂ ਸਹੁਰੇ ਪਰਿਵਾਰ ਦੇ ਵਿੱਚ ਚਲੀ ਜਾਂਦੀ ਆ ਵਿਆਹ ਤੋਂ ਬਾਅਦ। ਮੇਰੇ ਸਹੁਰੇ ਪਰਿਵਾਰ ਦੇ ਵਿੱਚ ਮੇਰਾ ਸੱਸ ਸਹੁਰਾ, ਮੇਰਾ ਜੇਠ, ਮੇਰੀ ਜਠਾਣੀ, ਇੱਕ ਮੇਰੀ ਜਠਾਣੀ ਦਾ ਬੇਟਾ ਤੇ ਦੋਨੇ ਜੀ ਅਸੀਂ ਹੁੰਨੇ ਆ, ਜਾਣੀ ਕਿ ਵੱਡਾ ਪਰਿਵਾਰ ਹੁੰਦਾ ਤੇ ਜੁਆਇੰਟ ਫੈਮਿਲੀ ਹੁੰਦੀ ਹੈ। ਕਹਿੰਦੀ ਦੋ ਚਾਰ ਮਹੀਨੇ ਸਾਰਾ ਕੁਝ ਬਹੁਤ ਵਧੀਆ ਚੱਲਦਾ। ਕਹਿੰਦੀ ਦੋ ਚਾਰ ਮਹੀਨਿਆਂ ਬਾਅਦ ਵਿਆਹ ਤੋਂ ਏਐਨਐਮ ਦੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਤੇ ਮੈਂ ਫਾਰਮ ਭਰ ਦਿੰਨੀ ਆ ਤੇ ਥੋੜੇ ਸਮੇਂ ਬਾਅਦ ਪੇਪਰ ਹੋ ਜਾਂਦਾ, ਜਾਣੀ ਕਿ ਵਿਆਹ ਤੋਂ ਸਾਲ ਕੁ ਬਾਅਦ ਕਹਿੰਦੀ ਮੈਨੂੰ ਲਗਭਗ ਏਐਨਐਮ ਦੀ ਨੌਕਰੀ ਮਿਲ ਜਾਂਦੀ ਹੈ। ਉਹ ਭੈਣ ਕਹਿੰਦੀ ਵੀ ਜਦੋਂ ਮੈਂ ਨੌਕਰੀ ਤੇ ਲੱਗ ਜਾਂਦੀ ਆ, ਹਜੇ ਮੈਨੂੰ ਨੌਕਰੀ ਤੇ ਜਾਂਦੀ ਨੂੰ ਸਿਰਫ ਦਸ ਕੁ ਦਿਨ ਹੁੰਦੇ, ਤਾਂ ਜਿਹੜੀ ਮੇਰੀ ਜਠਾਣੀ ਹੁੰਦੀ ਆ, ਉਹ ਘਰ ਦੇ ਵਿੱਚ ਕਲੇਸ਼ ਖੜਾ ਕਰ ਲੈਂਦੀ ਆ। ਉਹ ਘਰ ਦੇ ਵਿੱਚ ਇਹ ਕਲੇਸ਼ ਕਰਦੀ ਆ ਕਿ ਇਹ ਤੜਕੇ ਪੈਣ ਪੱਚਰ ਕੇ ਲਾ ਕੇ ਸੁਰਖੀ ਬਿੰਦੀ ਤੇ ਕਰਕੇ ਉੱਚੀ ਬੜੀ ਪੋਨੀ ਵੀ ਤੇ ਘਰੋਂ ਅੱਠ ਵਜੇ ਨਿਕਲ ਜਾਂਦੀ ਆ ਤੇ ਮੈਨੂੰ ਸਾਰਾ ਘਰ ਦਾ ਕੰਮ ਕਰਨਾ ਪੈਂਦਾ, ਵੀ ਮੈਂ ਕਿਹੜਾ ਇਸ ਘਰ ਦੀ ਨੌਕਰ ਰਾਣੀ ਆ, ਵੀ ਜਿਵੇਂ ਤੁਹਾਨੂੰ ਪਤਾ ਵੀ ਬੁੜੀਆਂ ਗੱਲਾਂ ਕਰਦੀਆਂ ਹੁੰਦੀਆਂ ਨੇ। ਚਲੋ ਜੀ, ਕਹਿੰਦੀ ਜਠਾਣੀ ਨੇ ਇੰਨਾ ਕੁ ਕਲੇਸ਼ ਵਧਾਤਾ ਕਿ ਮੇਰੀ ਸੱਸ ਨੇ ਕਿਹਾ ਵੀ ਤੁਸੀਂ ਐਂ ਕਰੋ, ਤੁਸੀਂ ਦੋਨੇ ਜਣੀਆਂ ਕੰਮ ਵੰਡ ਲਓ, ਇੱਕ ਜਣੀ ਸ਼ਾਮ ਦਾ ਸਾਰਾ ਕੰਮ ਸਾਂਭਿਆ ਕਰੇ, ਇੱਕ ਜਣੀ ਸਵੇਰ ਦਾ ਸਾਰਾ ਕੰਮ ਸਾਂਭਿਆ ਕਰੇ। ਚਲੋ ਜੀ, ਕਹਿੰਦੀ ਮੇਰੀ ਸੱਸ ਨੇ ਮੈਨੂੰ ਪੁੱਛਿਆ ਵੀ ਤੂੰ ਦੱਸ ਵੀ ਨੂੰਹ ਰਾਣੀਏ ਕਿਵੇਂ ਕਰਨਾ। ਭੈਣ ਕਹਿੰਦੀ ਮੈਂ ਆਪਦੀ ਸੱਸ ਨੂੰ ਕਹਿ ਦਿੱਤਾ ਵੀ ਮੰਮੀ ਜੀ, ਸਵੇਰ ਦਾ ਕੰਮ ਮੈਂ ਸਾਰਾ ਕਰ ਦਿਆ ਕਰੂੰਗੀ, ਕਿਉਂਕਿ ਸ਼ਾਮ ਨੂੰ ਮੈਂ ਡਿਊਟੀ ਤੋਂ ਥੱਕੀ ਟੁੱਟੀ ਨੇ ਆਇਆ ਕਰਨਾ ਹਨਾ, ਆ ਕੇ ਰੈਸਟ ਵੀ ਕਰਨੀ ਪੈਂਦੀ ਹੈ, ਫਿਰ ਮੈਥੋਂ ਘਰ ਦਾ ਕੰਮ ਨਹੀਂ ਹੋਣਾ, ਮੈਂ ਸਵੇਰ ਦਾ ਕੰਮ ਕਰ ਦਿਆ ਕਰੂੰਗੀ। ਚਲੋ ਜੀ, ਕਹਿੰਦੀ ਮੇਰੀ ਜਠਾਣੀ ਦੇ ਦਿਲ 'ਚ ਕਿਤੇ ਨਾ ਕਿਤੇ ਇਹ ਗੱਲ ਸੀ ਵੀ ਤੜਕੇ ਕਿਵੇਂ ਉੱਠਿਆ ਕਰੂ, ਕਿਵੇਂ ਕੰਮ ਸੰਭਾਲਿਆ ਕਰੂ, ਵੀ ਆਪੇ ਚੀਕਾਂ ਮਾਰੂਗੀ। ਕਹਿੰਦੀ ਮੈਂ ਕਿਹੜਾ ਹੁਣ ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਜੰਮੀ ਸੀ, ਮੈਂ ਪੇਕੇ ਘਰ 'ਚ ਵੀ ਬਹੁਤ ਕੰਮ ਕਰਦੀ ਸੀ। ਕਹਿੰਦੀ ਚਲੋ ਜੀ ਮੈਂ ਤੜਕੇ ਉੱਠਿਆ ਕਰਨਾ, ਤੜਕੇ ਉੱਠ ਕੇ ਮੈਂ ਸਾਰੇ ਕ- ਟੱਬਰ ਦੇ ਕੱਪੜੇ ਧੋ ਦਿਆ ਕਰਨੇ, ਮਧਾਣੀ ਪਾ ਦਿਆ ਕਰਨੀ, ਸਬਜ਼ੀ ਬਣਾ ਦਿਆ ਕਰਨੀ, ਆਟਾ ਗੁੰਨ ਦਿਆ ਕਰਨਾ ਤੇ ਅੱਠ ਵਜੇ ਮੈਂ ਤਿਆਰ ਹੋ ਕੇ ਕਹਿੰਦੀ ਨੌ ਵਜੇ ਮੈਂ ਜਾ ਕੇ ਡਿਊਟੀ ਪਹੁੰਚ ਜਾਇਆ ਕਰਨਾ। ਕਹਿੰਦੀ ਚਲੋ ਜੀ ਪੰਜ ਛੇ ਮਹੀਨੇ ਇਹ ਸਾਰਾ ਕੁਝ ਚੱਲਦਾ ਰਿਹਾ, ਮੈਂ ਆਪਦਾ ਸਵੇਰ ਦਾ ਕੰਮ ਕਰਕੇ ਚਲੀ ਜਾਇਆ ਕਰਨਾ, ਜਠਾਣੀ ਮੇਰੇ ਨੇ ਸ਼ਾਮ ਨੂੰ ਕੰਮ ਕਰ ਲਿਆ ਕਰਨਾ। ਕਹਿੰਦੀ ਮੈਂ ਸ਼ੁਕਰ ਮਨਾਇਆ ਵੀ ਚਲੋ ਘਰ ਚੋਂ ਕਲੇਸ਼ ਮੁੱਕਿਆ। ਕਹਿੰਦੀ ਛੇ ਕੁ ਮਹੀਨਿਆਂ ਬਾਅਦ ਕੀ ਹੁੰਦਾ ਕਿ ਜਿਹੜੀ ਮੇਰੀ ਜਠਾਣੀ ਹੁੰਦੀ ਆ, ਉਹ ਮੇਰੇ ਤੇ ਇਸ ਗੱਲ ਦੀਆਂ ਤੋਹਮਤਾਂ ਲਾਉਣ ਲੱਗ ਜਾਂਦੀ ਆ ਕਿ ਇਹਨੂੰ ਮੁੰਡਿਆਂ ਦੇ ਫੋਨ ਆਉਂਦੇ ਆ, ਇਹ ਕੰਨ ਨਾਲੋਂ ਫੋਨ ਨਹੀਂ ਲਾਹੁੰਦੀ, ਮੈਂ ਆਪ ਆਵਾਜ਼ ਸੁਣੀ ਇਹ ਬੰਦਾ ਬੋਲਦਾ ਸੀਗਾ, ਇਹ ਘਰੋਂ ਡਿਊਟੀ ਜਾਂਦੀ ਆ, ਇਹ ਫਲਾਣੇ ਨਾਲ ਗਲਤ ਆ, ਇਹ ਆਪਦੇ ਕਿਸੇ ਸਟਾਫ ਦੇ ਮੁੰਡੇ ਨਾਲ ਗਲਤ ਆ। ਕਹਿੰਦੀ ਮੇਰੇ ਤੇ ਉਹਨੇ ਤੋਹਮਤਾਂ ਲਾਉਣੀਆਂ ਸ਼ੁਰੂ ਕਰਤੀਆਂ। ਕਹਿੰਦੀ ਮੈਂ ਹੁਣ ਆਪਦੇ ਸੱਸ ਸਹੁਰੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਆਪਦੇ ਘਰ ਵਾਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਮੈਂ ਨੌਕਰੀ ਕਰਦੀ ਹਾਂ, ਠੀਕ ਆ, ਸਟਾਫ ਨਰਸ ਦੀ ਜੌਬ ਹੀ ਇਹੋ ਜਿਹੀ ਹੁੰਦੀ ਹੈ ਕਿ ਬੰਦਿਆਂ ਨਾਲ ਵੀ ਗੱਲ ਕਰਨੀ ਪੈਂਦੀ ਆ, ਔਰਤਾਂ ਨਾਲ ਵੀ ਗੱਲ ਕਰਨੀ ਪੈਂਦੀ ਆ, ਕਈ ਵਾਰੀ ਸਟਾਫ ਦੇ ਨਾਲ ਕਿਤੇ ਡਿਊਟੀ ਲੱਗ ਜਾਂਦੀ ਆ, ਉੱਥੇ ਜਾਣਾ ਆਉਣਾ ਵੀ ਪੈਂਦਾ। ਕਹਿੰਦੀ ਹੁਣ ਮੇਰਾ ਘਰ ਵਾਲਾ ਸੱਤ ਅੱਠ ਕਲਾਸਾਂ ਪੜ੍ਹਿਆ ਸੀ, ਖੇਤੀਬਾੜੀ ਕਰਦਾ ਸੀ। ਚਲੋ ਜੀ ਕੁਛ ਟਾਈਮ ਕਹਿੰਦੀ ਉਹ ਮੇਰੀ ਗੱਲ ਮੰਨਦਾ ਰਿਹਾ। ਕਹਿੰਦੀ ਚਲੋ ਜੀ ਇੱਕ ਦਿਨ ਕੀ ਹੁੰਦਾ ਕਿ ਪਲਸ ਪੋਲੀਓ ਦਾ ਕੈਂਪ ਆ ਜਾਂਦਾ, ਚਲੋ ਜੀ ਪੋਲੀਓ ਡ੍ਰੌਪਸ ਪਿਆਉਣੇ ਹੁੰਦੇ ਪਿੰਡ ਦੇ ਵਿੱਚ। ਕਹਿੰਦੀ ਮੇਰੇ ਨਾਲ ਇੱਕ ਸਰ ਦੀ ਡਿਊਟੀ ਲੱਗੀ ਹੋਈ ਸੀਗੀ। ਕਹਿੰਦੀ ਉਹ ਸਰ ਸਾਡੇ ਨਾਲ ਦੇ ਪਿੰਡ ਦਾ ਹੀ ਸੀਗਾ। ਪੋਲੀਓ ਦੇ ਡ੍ਰੌਪਸ ਪਿਆਉਣ ਤੋਂ ਬਾਅਦ ਉਹ ਸਰ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ ਮੈਡਮ ਜੀ, ਮੈਂ ਤੁਹਾਨੂੰ ਵੀ ਲਾਹ ਦੂੰਗਾ ਗੇਟ ਅੱਗੇ, ਹਨਾ, ਵੀ ਮੈਂ ਤੁਹਾਡੇ ਨਾਲ ਦੇ ਪਿੰਡ ਦਾ ਹੈਗਾ, ਮੈਂ ਤੁਹਾਡੇ ਬੂਹੇ ਕੋਲ ਲੰਘ ਕੇ ਜਾਣਾ। ਕਹਿੰਦੀ ਚੱਲ ਮੈਂ ਵੀ ਸੋਚ ਰਿਹਾ ਵੀ ਚੱਲ ਬੱਸਾਂ ਦੇ ਕਿੱਧਰ ਧੱਕੇ ਖਾਂਦੀ ਜਾਊਂਗੀ, ਵੀ ਚੱਲ ਇਹਦੇ ਨਾਲ ਚਲੀ ਜਾਂਦੀ ਆ। ਕਹਿੰਦੀ ਹੁਣ ਤੁਹਾਨੂੰ ਪਤਾ ਵੀ ਜਿਹੜੇ ਨੌਕਰੀਆਂ ਕਰਦੀਆਂ ਨੇ ਉਹ ਸਟਾਫ ਨਾਲ ਚਲੀਆਂ ਵੀ ਜਾਂਦੀਆਂ ਨੇ, ਆ ਵੀ ਜਾਂਦੀਆਂ ਨੇ, ਹਨਾ, ਕਿਉਂਕਿ ਸਟਾਫ ਦੇ ਨਾਲ ਪਰਿਵਾਰਕ ਮਾਹੌਲ ਬਣ ਜਾਂਦਾ। ਜਿਹੜਾ ਉਹ ਸਰ ਸੀਗਾ ਨਾਲ ਦੇ ਪਿੰਡ ਦਾ, ਤੇ ਉਹ ਜਦੋਂ ਮੈਨੂੰ ਗੇਟ ਦੇ ਅੱਗੇ ਲਾਹ ਰਿਹਾ ਹੁੰਦਾ ਤੇ ਕਹਿੰਦੀ ਚਲੋ ਜੀ ਮੈਂ ਉਹਨੂੰ thank you ਕਹਿ ਰਹੀ ਹੁੰਦੀ ਆ। ਕਹਿੰਦੀ ਓਨੇ ਟਾਈਮ 'ਚ ਮੇਰੀ ਜਠਾਣੀ ਨੇ ਕੀ ਕੀਤਾ, ਮੇਰੀ ਫੋਟੋ ਖਿੱਚ ਲਈ ਸਰ ਦੇ ਕੋਲ ਖੜ੍ਹੀ ਦੀ। ਮੈਂ ਘਰੇ ਆ ਜਾਂਦੀ ਆ ਤੇ ਮੇਰੀ ਜਠਾਣੀ WhatsApp ਤੇ ਮੇਰੇ ਘਰ ਵਾਲੇ ਨੂੰ ਫੋਟੋ ਸੈਂਡ ਕਰ ਦਿੰਦੀ ਹੈ ਕਿ ਆਹ ਦੇਖ ਤੇਰੀ ਘਰ ਵਾਲੀ ਨੂੰ ਅੱਜ ਉਹਦਾ ਆ.ਸ਼.ਕ ਛੱਡਣ ਆਇਆ। ਕਹਿੰਦੀ ਮੇਰਾ ਘਰ ਵਾਲਾ ਭਰਿਆ ਪੀਤਾ ਖੇਤੋਂ ਆਉਂਦਾ, ਆ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਨੂੰ ਕਹਿਣ ਲੱਗ ਜਾਂਦਾ ਕਿ ਮੈਂ ਤੇਰੇ ਤੇ ਯਕੀਨ ਕੀਤਾ ਸੀ, ਆਹ ਵੇਖ ਤੇਰੀ ਫੋਟੋ, ਆਹ ਕਿਹੜਾ ਤੇਰਾ ਆ.ਸ਼.ਕ ਆ, ਤੇਰਾ ਕਿਹੜਾ ਨਵਾਂ ਖਸਮ ਆ। ਕਹਿੰਦੀ ਮੈਂ ਬਥੇਰੇ ਹੱਥ ਪੈਰ ਜੋੜੇ ਵੀ ਇਹ ਮੇਰੇ ਸਟਾਫ ਦਾ ਮੈਂਬਰ ਆ, ਇਹਦੀ ਡਿਊਟੀ ਮੇਰੇ ਨਾਲ ਲੱਗੀ ਸੀ। ਕਹਿੰਦੀ ਹੁਣ ਉਹ ਸੱਤ ਅੱਠ ਕਲਾਸਾਂ ਪੜ੍ਹਿਆ, ਖੇਤੀਬਾੜੀ ਕਰਦਾ ਸੀ, ਉਹਨੂੰ ਵੀ ਇੰਨੀ ਨੌਲੇਜ ਨਹੀਂ ਸੀ। ਉਹ ਕਹਿੰਦਾ ਵੀ ਕਿਹੜਾ ਸਟਾਫ ਦਾ ਮੈਂਬਰ ਜੇ ਉਹ, ਹਨਾ, ਵੀ ਹੁਣ ਤੈਨੂੰ ਸਟਾਫ ਦੇ ਮੈਂਬਰ ਘਰ ਛੱਡਣ ਜਾਣਗੇ ਜੇ ਆ ਉਹ। ਕਹਿੰਦੀ ਬੜਾ ਕੁਛ ਬੋਲਿਆ। ਕਹਿੰਦੀ ਚਲੋ ਜੀ ਉਸੇ ਦਿਨ ਹੀ ਰਾਤ ਨੂੰ ਮੇਰੇ ਘਰ ਵਾਲੇ ਨੇ ਕਹਿੰਦੀ ਸ਼ਰਾਬ ਪੀਤੀ, ਸ਼ਰਾਬ ਪੀ ਕੇ ਮੈਨੂੰ ਇੰਨਾ ਕੁੱਟਿਆ ਮਾਰਿਆ ਵੀ ਮੇਰੀਆਂ ਚੀਕਾਂ ਕਹਿੰਦੀ ਗੁਆਂਢੀਆਂ ਦੇ ਘਰ ਤੱਕ ਸੁਣਨ। ਕਹਿੰਦੀ ਚਲੋ ਜੀ ਮੈਂ ਉਹ ਵੀ ਤਸ਼ੱਦਦ ਸਹਿ ਲਿਆ, ਮੈਂ ਬਥੇਰਾ ਆਪਦੇ ਘਰ ਵਾਲੇ ਅੱਗੇ ਹੱਥ ਜੋੜੇ ਵੀ ਇਹੋ ਜਿਹੀ ਕੋਈ ਗੱਲ ਨਹੀਂ, ਵੀ ਉਹ ਮੇਰੇ ਸਟਾਫ ਦਾ ਮੈਂਬਰ ਆ, ਵੀ ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਤੂੰ ਸੋਚੀ ਜਾਂਦਾ। ਕਹਿੰਦੀ ਚਲੋ ਜੀ ਉਸ ਤੋਂ ਥੋੜ੍ਹੇ ਟਾਈਮ ਬਾਅਦ ਮੈਂ ਪ੍ਰੈਗਨੈਂਟ ਹੋ ਜਾਂਦੀ ਹਾਂ। ਕਹਿੰਦੀ ਹਜੇ ਮੈਨੂੰ ਛੇ ਕੁ ਮਹੀਨੇ ਦੀ ਪ੍ਰੈਗਨੈਂਸੀ ਹੁੰਦੀ ਆ ਤੇ ਜਿਹੜੀ ਮੇਰੀ ਜਠਾਣੀ ਹੁੰਦੀ ਆ, ਕਹਿੰਦੀ ਉਹ ਘਰ ਦੇ ਵਿੱਚ ਇਹ ਕਲੇਸ਼ ਖੜ੍ਹਾ ਕਰ ਦਿੰਦੀ ਆ ਕਿ ਸਾਨੂੰ ਅੱਡ ਕਰ ਦਿਓ, ਅਸੀਂ ਇਹਦੇ ਨਾਲ ਨਹੀਂ ਰਹਿਣਾ, ਇਹ ਤਾਂ ਕਰੈਕਟਰਲੈਸ ਆ, ਇਹ ਤਾਂ ਸਾਰੀ ਤਨਖਾਹ ਆਪਦੀ ਦੱਬ ਲੈਂਦੀ ਆ, ਇਹ ਤਨਖਾਹ ਇਹਨੂੰ ਵੱਧ ਮਿਲਦੀ ਆ, ਘਰੇ ਘੱਟ ਦੱਸਦੀ ਆ। ਕਹਿੰਦੀ ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਇਲਜ਼ਾਮ ਲਾਤੇ। ਕਹਿੰਦੀ ਮੇਰੇ ਸੱਸ ਸਹੁਰੇ ਨੇ ਸਾਨੂੰ ਅੱਡ ਅੱਡ ਕਰਤਾ ਤੇ ਜਿਹੜੇ ਮੇਰੇ ਸੱਸ ਸਹੁਰਾ ਸੀਗੇ ਕਹਿੰਦੀ ਉਹ ਮੇਰੇ ਨਾਲ ਰਹਿ ਗਏ ਤੇ ਜੇਠ ਤੇ ਜਠਾਣੀ ਤੇ ਉਹਦਾ ਬੇਟਾ ਉਹ ਤਿੰਨੇ ਅਲੱਗ ਹੋ ਗਏ। ਕਹਿੰਦੀ ਹਜੇ ਮੈਂ ਪ੍ਰੈਗਨੈਂਟ ਸੀ ਲਗਭਗ ਉਦੋਂ ਮੈਨੂੰ ਅੱਠ ਮਹੀਨਿਆਂ ਦੀ ਪ੍ਰੈਗਨੈਂਸੀ ਹੋ ਚੁੱਕੀ ਸੀ, ਜਦੋਂ ਕਿ ਮੇਰੀ ਜਠਾਣੀ ਨੇ ਮੇਰਾ ਨੰਬਰ ਕਿਸੇ ਨੂੰ ਦੇ ਕੇ ਮੇਰੇ ਪਿੱਛੇ ਕੋਈ ਮੁੰਡਾ ਲਾਤਾ, ਜਿਹੜਾ ਕਿ ਮੈਨੂੰ WhatsApp ਤੇ ਮੈਸੇਜ ਕਰਿਆ ਕਰੇ ਕਿ ਅੱਜ ਤੁਸੀਂ ਸੂਟ ਬਹੁਤ ਸੋਹਣਾ ਪਾਇਆ ਸੀ, ਤੁਸੀਂ ਸੋਹਣੇ ਲੱਗ ਰਹੇ ਸੀਗੇ, ਮੈਂ ਤੁਹਾਡੇ ਪਿੱਛੇ ਆ ਰਿਹਾ ਸੀ, ਤੁਸੀਂ ਮੇਰੇ ਵੱਲ ਦੇਖਿਆ ਹੀ ਨਹੀਂ, ਮੈਂ ਤੁਹਾਨੂੰ ਫੋਨ ਕੀਤਾ ਸੀਗਾ, ਤੁਸੀਂ ਕਿਹਾ ਸੀਗਾ ਕਿ ਆਪਾਂ ਮਿਲਾਂਗੇ, ਤੂੰ ਮੈਨੂੰ ਮਿਲਦੀ ਕਿਉਂ ਨਹੀਂ। ਕਹਿੰਦੀ ਹੁਣ ਮੈਂ ਅੱਠ ਮਹੀਨੇ ਦੀ ਪ੍ਰੈਗਨੈਂਟ ਸੀ, ਮੈਂ ਹੁਣ ਮੈਡੀਕਲ ਛੁੱਟੀ ਲੈਣ ਵਾਲੀ ਸੀ ਵੀ ਚੱਲ ਅਗਲੇ ਮਹੀਨੇ ਮੈਡੀਕਲ ਛੁੱਟੀ ਲੈ ਕੇ ਵੀ ਚਲੋ ਡਿਲੀਵਰੀ ਹੋ। ਕਹਿੰਦੀ ਚਲੋ ਜੀ ਉਹ ਮੈਸੇਜ ਮੇਰੇ ਘਰ ਵਾਲੇ ਨੇ ਪੜ੍ਹ ਲਏ। ਕਹਿੰਦੀ ਘਰ ਵਾਲੇ ਨੇ ਪੜ੍ਹ ਲਏ, ਕਹਿੰਦੀ ਘਰ ਵਾਲਾ ਐਡਾ ਕੁ ਗੁੱਸੇ 'ਚ ਹੋ ਗਿਆ ਵੀ ਮੈਨੂੰ ਅੱਠ ਮਹੀਨਿਆਂ ਦੀ ਪ੍ਰੈਗਨੈਂਸੀ ਤੇ ਮੇਰੇ ਸਿਰ ਦੇ ਵਿੱਚ ਮੇਰੇ ਘਰ ਵਾਲੇ ਨੇ ਜੁੱਤੀਆਂ ਮਾਰੀਆਂ। ਕਹਿੰਦੀ ਕਹਿੰਦੀ ਇੰਨੀਆਂ ਕੁ ਜੁੱਤੀਆਂ ਮਾਰੀਆਂ, ਮੇਰੇ ਢਿੱਡ 'ਚ ਲੱਤਾਂ ਵੀ ਇੱਕ ਦੋ ਵੱਜ ਗਈਆਂ, ਮੈਂ ਕਹਿੰਦੀ ਮਰਨ ਕਿਨਾਰੇ ਹੋ ਗਈ। ਕਹਿੰਦੀ ਨੌਵਾਂ ਮਹੀਨਾ ਆਇਆ, ਡਿਲੀਵਰੀ ਹੋਈ ਤੇ ਉਹ ਬੱਚਾ ਜੰਮਣ ਤੋਂ ਪੰਜ ਮਿੰਟ ਬਾਅਦ ਹੀ ਕਹਿੰਦੀ ਪੂਰਾ ਹੋ ਗਿਆ। ਕਹਿੰਦੀ ਜਦੋਂ ਮੇਰਾ ਬੱਚਾ ਪੰਜ ਮਿੰਟਾਂ ਬਾਅਦ ਪੂਰਾ ਹੋ ਗਿਆ, ਕਹਿੰਦੀ ਮੈਂ ਇੱਕ ਜਿਉਂਦੀ ਲਾਸ਼ ਬਣ ਚੁੱਕੀ ਸੀ। ਕਹਿੰਦੀ ਮੈਂ ਹਸਪੀਟਲ ਦੇ ਬੈੱਡ ਤੇ ਪਈ ਨੇ ਇੱਕ ਅਰਦਾਸ ਕੀਤੀ ਵੀ ਹੇ ਰੱਬਾ, ਜੇ ਤੂੰ ਹੈਗਾ ਤੇ ਤੂੰ ਇਸ ਗੱਲ ਦਾ ਫੈਸਲਾ ਜ਼ਰੂਰ ਕਰੀਂ ਕਿ ਜੇ ਮੈਂ ਗਲਤ ਹਾਂ ਤੇ ਉਹਦੀ ਸਜ਼ਾ ਮੈਨੂੰ ਦਿੱਤੀ ਜਾਵੇ, ਤੇ ਜੇ ਕੋਈ ਮੇਰਾ ਕਰ ਰਿਹਾ ਤੇ ਉਹਨੂੰ ਸਜ਼ਾ ਤੂੰ ਦੇਣੀ ਹੈ। ਕਹਿੰਦੀ ਹੁਣ ਇੱਕ ਮੇਰਾ ਆਪਰੇਟ ਹੋ ਚੁੱਕਿਆ, ਇੱਕ ਮੇਰਾ ਪਹਿਲਾ ਬੱਚਾ ਸੀ, ਕਹਿੰਦੀ ਉਹ ਵੀ ਪੰਜ ਮਿੰਟਾਂ ਬਾਅਦ ਪੂਰਾ ਹੋ ਗਿਆ, ਇੱਕ ਮੇਰੇ ਤੇ ਇੰਨੀਆਂ ਤੋਹਮਤਾਂ ਕਰੈਕਟਰਲੈਸ ਦੀਆਂ, ਕਹਿੰਦੀ ਬੜਾ ਕੁਛ। ਕਹਿੰਦੀ ਚਲੋ ਜੀ ਹਸਪੀਟਲ ਚੋਂ ਛੁੱਟੀ ਹੋਈ, ਘਰੇ ਆ ਗਏ। ਮਹੀਨੇ ਡੇਢ ਬਾਅਦ ਚਲੋ ਜੀ ਮੈਂ ਮਹੀਨਾ ਕੁ ਮੈਂ ਘਰੇ ਰੈਸਟ ਕੀਤੀ, ਉਸ ਤੋਂ ਬਾਅਦ ਮੈਂ ਫਿਰ ਡਿਊਟੀ ਜਾਣ ਲੱਗ ਗਈ। ਭੈਣ ਕਹਿੰਦੀ ਵੀ ਜਦੋਂ ਮੇਰਾ ਬੱਚਾ ਪੂਰਾ ਹੁੰਦਾ, ਉਸ ਤੋਂ ਰਾਈਟ ਤਿੰਨ ਮਹੀਨਿਆਂ ਬਾਅਦ ਜਿਹੜੀ ਮੇਰੀ ਜਠਾਣੀ ਆ ਉਹ ਪੇਕਿਆਂ ਤੇ ਜਾਂਦੀ ਹੈ। ਕਹਿੰਦੀ ਜਿਹੜਾ ਮੇਰਾ ਜੇਠ ਸੀਗਾ ਉਹ ਇਹਨੂੰ ਇੱਥੋਂ ਬੱਸ ਤੇ ਚੜ੍ਹਾ ਦਿੰਦਾ ਸੀਗਾ ਤੇ ਉਹ ਪੇਕੇ ਚਲੀ ਜਾਂਦੀ ਸੀ, ਉੱਧਰੋਂ ਬੱਸ ਚੜ੍ਹਾ ਕੇ ਇੱਥੇ ਆ ਜਾਂਦੀ ਸੀ। ਕਹਿੰਦੀ ਜੇਠ ਨੇ ਇੱਥੋਂ ਬੱਸ ਤੇ ਚੜ੍ਹਾਤੀ, ਇਹ ਰਸਤੇ ਦੇ ਵਿੱਚ ਉਤਰ ਜਾਂਦੀ ਆ, ਉੱਥੇ ਦਾ ਆ.ਸ਼.ਕ ਵੀ ਖੜਾ ਹੁੰਦਾ ਮੇਰੀ ਜਠਾਣੀ ਦਾ, ਤੇ ਇਹ ਕਹਿੰਦੀ ਆ.ਸ਼.ਕ ਦੇ ਨਾਲ ਹੋਟਲ 'ਚ ਚਲੀ ਜਾਂਦੀ ਹੈ। ਕਹਿੰਦੀ ਹੁਣ ਰੱਬ ਨੇ ਜਦੋਂ ਕੋਈ ਫੈਸਲਾ ਕਰਨਾ ਸੀਗਾ, ਕਹਿੰਦੀ ਅਚਾਨਕ ਹੀ ਉਸ ਹੋਟਲ ਦੇ ਉੱਪਰ ਪੁਲਿਸ ਦੀ ਰੇਡ ਪੈ ਜਾਂਦੀ ਹੈ। ਕਹਿੰਦੀ ਜਦੋਂ ਪੁਲਿਸ ਦੀ ਰੇਡ ਪੈ ਗਈ ਤੇ ਪੁਲਿਸ ਨੇ ਕਹਿੰਦੀ ਮੇਰੀ ਜਠਾਣੀ ਨੂੰ ਵੀ ਚੱਕ ਲਿਆ, ਇਹਦੇ ਆ.ਸ਼.ਕ ਨੂੰ ਵੀ ਚੱਕ ਲਿਆ, ਇੱਕ ਅੱਧਾ ਪ੍ਰੇਮੀ ਜੋੜਾ ਕੋਈ ਹੋਰ ਉੱਥੇ ਮਿਲਦਾ ਪਿਆ ਸੀ ਉਹਨਾਂ ਨੂੰ ਵੀ ਚੱਕ ਲਿਆ। ਤੇ ਤੁਹਾਨੂੰ ਪਤਾ ਵੀ ਜਦੋਂ ਵੀ ਹੋਟਲ ਦੇ ਵਿੱਚ ਆਪਾਂ ਰੂਮ ਲੈਂਦੇ ਹਾਂ ਉਦੋਂ ਕੁੜੀ ਦਾ ਵੀ ਨਾਲ ਆਧਾਰ ਕਾਰਡ ਲੱਗਦਾ ਤੇ ਮੁੰਡੇ ਦਾ ਵੀ ਲੱਗਦਾ। ਮੇਰੀ ਜਠਾਣੀ ਦਾ ਵੀ ਆਧਾਰ ਕਾਰਡ ਉੱਥੇ ਲੱਗਾ ਹੋਇਆ ਸੀਗਾ ਤੇ ਮੇਰੇ ਜੇਠ ਨੂੰ ਫੋਨ ਆਇਆ ਥਾਣੇ 'ਚ ਵੀ ਇਸ ਤਰ੍ਹਾਂ ਕਰਕੇ ਤੇਰੀ ਘਰਵਾਲੀ ਨੂੰ ਅਰੈਸਟ ਕੀਤਾ ਹੋਟਲ ਦੇ ਵਿੱਚ, ਵੀ ਆ ਜਾ। ਕਹਿੰਦੀ ਚਲੋ ਜੀ ਮੇਰਾ ਜੇਠ ਜਾਂਦਾ ਨਾਲ, ਕਹਿੰਦੀ ਮੇਰਾ ਘਰ ਵਾਲਾ ਵੀ ਜਾਂਦਾ, ਮੇਰਾ ਸਹੁਰਾ ਵੀ ਜਾਂਦਾ। ਜਦੋਂ ਅਸੀਂ ਜਾ ਕੇ ਦੇਖਦੇ ਥਾਣੇ ਬੈਠੀ ਹੁੰਦੀ ਹੈ, ਕਹਿੰਦੀ ਪੁਲਿਸ ਦੱਸਦੇ ਵੀ ਇਸ ਤਰ੍ਹਾਂ ਕਰਕੇ ਹੋਟਲ 'ਚੋਂ ਫੜ ਕੇ ਲਿਆਂਦੀ ਆ, ਐਸ ਬੰਦੇ ਨੂੰ ਇਹ ਮਿਲ ਰਹੀ ਸੀਗੀ। ਕਹਿੰਦੀ ਮੇਰਾ ਜੇਠ ਮੁੜ ਕੇ ਥਾਣੇ ਦੇ ਵਿੱਚ ਧਾਹਾਂ ਮਾਰ ਮਾਰ ਕੇ ਰੋਇਆ ਵੀ ਜਿਹਦੇ ਪਿੱਛੇ ਲੱਗ ਕੇ ਮੈਂ ਉਹਦੇ ਭਰਾ ਨਾਲੋਂ ਅੱਡ ਹੋ ਗਿਆ, ਉਹ ਇਹੋ ਜਿਹੀ ਨੀਚ ਨਿਕਲੀ। ਕਹਿੰਦੀ ਚਲੋ ਜੀ ਮੇਰੇ ਜੇਠ ਨੇ ਉੱਥੇ ਚਾਲੀ ਹਜ਼ਾਰ ਰੁਪਇਆ ਭਰਿਆ ਥਾਣੇ ਦੇ ਵਿੱਚ ਤੇ ਮੇਰੀ ਜਠਾਣੀ ਨੂੰ ਛੁਡਾ ਕੇ ਮੁੜ ਕੇ ਘਰੇ ਲਿਆਂਦਾ। ਕਹਿੰਦੀ ਮੁੜ ਕੇ ਉਹ ਗੱਲਾਂ ਪਿੰਡ ਦੇ ਵਿੱਚ ਵੀ ਉੱਡ ਪਈਆਂ ਵੀ ਇਹ ਕਿਸੇ ਮੁੰਡੇ ਨਾਲ ਹੋਟਲ ਦੇ ਵਿੱਚ ਫੜੀ ਗਈ ਸੀ। ਕਹਿੰਦੀ ਉਹੋ ਹੀ ਜਿਹੜਾ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਸੀ, ਕਹਿੰਦੀ ਮੁੜ ਕੇ ਉਹ ਮੇਰੇ ਤੋਂ ਮਾਫੀਆਂ ਮੰਗੇ ਕਿ ਮੈਂ ਐਵੇਂ ਆਪਦੀ ਭਰਜਾਈ ਪਿੱਛੇ ਲੱਗ ਕੇ ਤੇਰੇ ਤੇ ਇੰਨਾ ਤਸ਼ੱਦਦ ਕਰਦਾ ਰਿਹਾ, ਤੈਨੂੰ ਕੁੱਟਦਾ ਮਾਰਦਾ ਰਿਹਾ। ਕਹਿੰਦੀ ਮੈਂ ਕਿਹਾ ਵੀ ਹੁਣ ਤੇਰੀਆਂ ਅੱਖਾਂ ਖੁੱਲ੍ਹ ਗਈਆਂ ਵੀ ਤੂੰ ਉਹਦੇ ਪਿੱਛੇ ਲੱਗ ਕੇ ਮੈਨੂੰ ਕੁੱਟਦਾ ਮਾਰਦਾ ਸੀ, ਗੰਦੀਆਂ ਗਾਲਾਂ ਕੱਢਦਾ ਸੀ, ਆਪ ਤਾਂ ਉਹ ਕਿਸੇ ਨਾਲ ਹੋਟਲ ਦੇ ਵਿੱਚ ਫੜੀ ਗਈ, ਤੂੰ ਇਹੋ ਜਿਹੀ ਕਰੈਕਟਰਲੈਸ ਪਿੱਛੇ ਲੱਗ ਕੇ ਮੇਰੇ ਤੇ ਇੰਨਾ ਤਸ਼ੱਦਦ ਕੀਤਾ, ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਤੇ ਮੇਰਾ ਬੱਚਾ ਵੀ ਤੂੰ ਮਾਰਤਾ। ਕਹਿੰਦੀ ਉਹੀ ਮੇਰਾ ਘਰ ਵਾਲਾ ਬਣ ਕੇ ਮੇਰੇ ਪੈਰ ਫੜੇ, ਮੇਰੇ ਤੋਂ ਮਾਫੀਆਂ ਮੰਗੇ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਜੋ ਕਿਸਮਤ ਦੇ ਵਿੱਚ ਸੀ। ਕਹਿੰਦੀ ਭੈਣ ਕਹਿੰਦੀ ਉਹ ਹੋ ਗਿਆ। ਭੈਣ ਕਹਿੰਦੀ ਉਸ ਤੋਂ ਬਾਅਦ ਢਾਈ ਸਾਲਾਂ ਬਾਅਦ ਮੇਰੇ ਘਰੇ ਫਿਰ ਬੇਟਾ ਹੋਇਆ। ਚਲੋ ਜੀ, ਮੈਂ ਆਪਦੇ ਘਰੇ ਕਹਿੰਦੀ ਵਸਣ ਲੱਗ ਗਈ। ਕਹਿੰਦੀ ਹੁਣ ਉਹੋ ਹੀ ਜਠਾਣੀ ਜਿਹੜੀ ਮੇਰੇ ਤੇ ਤੋਹਮਤਾਂ ਲਾਉਂਦੀ ਸੀ, ਕਹਿੰਦੀ ਹੁਣ ਉਹਦੇ ਮੂੰਹ ਤੋਂ ਨਹੀਂ ਮੱਖੀ ਉੱਡਦੀ ਤੇ ਕਹਿੰਦੀ ਮੇਰਾ ਜੇਠ ਜਦੋਂ ਸ਼ਰਾਬ ਪੀ ਲੈਂਦਾ ਉਹਦੀ ਉਹਨੂੰ ਕੁੱਟ ਸੁੱਟਦਾ, ਜਾਂ ਉਹਨੂੰ ਗੰਦੀਆਂ ਗਾਲਾਂ ਕੱਢਦਾ ਰਹਿੰਦਾ ਤੇ ਜਾਂ ਉਹਨੂੰ ਮਾੜੇ ਚੰਗੇ ਲਫ਼ਜ਼ ਬੋਲਦਾ ਰਹਿੰਦਾ। ਕਹਿੰਦੀ ਹੁਣ ਮੇਰੀ ਜਠਾਣੀ ਜਿਹੜੀ ਉਹ ਕੰਨ 'ਚ ਭਾਵੇਂ ਨਹੀਂ ਰੜਕਦੀ। ਕਹਿੰਦੀ ਹੁਣ ਇਹ ਸੁਸਰੀ ਤਰ੍ਹਾਂ ਫਿਰਦੀ ਹੈ ਵਿਹੜੇ ਦੇ ਵਿੱਚ, ਨਾ ਕਿਸੇ ਨਾਲ ਬੋਲਦੀ ਚੱਲਦੀ ਆ, ਨਾ ਕਿਸੇ ਰਿਸ਼ਤੇ ਨਾਲ ਵਰਤਦੀ ਆ, ਤੇ ਪਿੰਡ ਦੇ ਵਿੱਚ ਕਹਿੰਦੀ ਉਹਦੀ ਥੂ ਥੂ ਹੋਈ ਪਈ ਹੈ। ਉਹ ਭੈਣ ਕਹਿੰਦੀ ਵੀ ਦੇਖੋ, ਉਸ ਰੱਬ ਦੇ ਘਰੇ ਦੇਰ ਜ਼ਰੂਰ ਆ ਪਰ ਹੰਧੇਰ ਨਹੀਂ। ਕਹਿੰਦੀ ਮੈਂ ਰੱਬ ਅੱਗੇ ਅਰਦਾਸ ਕੀਤੀ ਸੀ, ਰੱਬਾ ਤੂੰ ਹੀ ਇਸ ਚੀਜ਼ ਦਾ ਨਿਤਾਰਾ ਕਰਨਾ ਵੀ ਜੇ ਮੈਂ ਗਲਤ ਹਾਂ ਤੇ ਮੈਨੂੰ ਸਜ਼ਾ ਮਿਲ ਜੇ, ਤੇ ਜੇ ਕੋਈ ਮੇਰਾ ਗਲਤ ਕਰਦਾ ਤੇ ਉਹਨੂੰ ਉਹਦੀ ਸਜ਼ਾ ਮਿਲ ਜੇ। ਭੈਣ ਕਹਿੰਦੀ ਅਕਸਰ ਹੀ ਜਿਹੜੀਆਂ ਕੁੜੀਆਂ ਡਿਊਟੀ ਕਰਦੀਆਂ ਨੇ, ਨੌਕਰੀ ਕਰਦੀਆਂ ਨੇ, ਉਹਨਾਂ ਨੂੰ ਕਈ ਕੁੜੀਆਂ ਨੂੰ ਇਹੋ ਜਿਹੀਆਂ ਤੋਹਮਤਾਂ ਝੱਲਣੀਆਂ ਪੈਂਦੀਆਂ ਨੇ, ਤੇ ਬਹੁਤ ਸਾਰੇ ਘਰ ਵਾਲੇ ਵੀ ਇਹੋ ਜਿਹੇ ਹੁੰਦੇ ਜਿਹੜੇ ਕਿਸੇ ਦੇ ਪਿੱਛੇ ਲੱਗ ਕੇ ਆਪਦੀ ਘਰਵਾਲੀ ਨੂੰ ਕੁੱਟਦੇ ਮਾਰਦੇ ਆ, ਤਸ਼ੱਦਦ ਕਰਦੇ ਆ। ਸ਼ਾਇਦ ਉਹ ਆਹ ਵੀਡੀਓ ਦੇਖ ਕੇ ਸਿਆਣੇ ਹੋ ਜਾਣ ਕਿ ਕਿਸੇ ਪਿੱਛੇ ਲੱਗ ਕੇ ਆਪਦਾ ਘਰ ਨਹੀਂ ਪੱਟਣਾ ਚਾਹੀਦਾ। ਕਈ ਵਾਰੀ ਲੋਕ ਤੁਹਾਨੂੰ ਵੇਖ ਕੇ ਨਹੀਂ ਜਰਦੇ ਹੁੰਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜੇਕਰ ਕੋਈ ਦਰਾਣੀ ਜਾਂ ਜਠਾਣੀ ਆਪਦੀ ਦਰਾਣੀ ਜਠਾਣੀ ਬਾਰੇ ਮਾੜਾ ਸੋਚਦੀ ਆ, ਗਲਤ ਤੋਹਮਤਾਂ ਲਾਉਂਦੀ ਆ, ਇੱਕ ਵਾਰੀ ਉਹ ਆਪਦੀ ਪੀੜ੍ਹੀ ਥੱਲੇ ਜ਼ਰੂਰ ਸੋਟਾ ਮਾਰ ਲੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।